ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੱਚਾ ਜਿਹੜਾ ਨਾ, ਬੱਚਾ ਭਾਵੇਂ ਦੁਸ਼ਮਣ ਦਾ ਵੀ ਹੋਵੇ, ਬੱਚੇ ਦੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ ਕਦੇ ਵੀ। ਇਹ ਤੇ ਛੱਡੋ, ਜੇ ਕਿਤੇ ਭਈਆਂ ਦੇ ਵੀ ਕਿਸੇ ਬੱਚੇ ਦੇ ਨਾਲ ਹੋਇਆ ਹੁੰਦਾ ਤੇ ਅਸੀਂ ਤਾਂ ਵੀ ਆਵਾਜ਼ ਉਠਾਉਂਦੇ। ਇਹ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਨੇ। ਅਸੀਂ ਬੜੇ ਚਿਰ ਦਾ ਕਹਿੰਦੇ ਆ, ਪਰ ਸਾਡੇ ਹੀ ਪੰਚ, ਸਰਪੰਚ, ਐਮਸੀ ਜਿਹੜੇ ਆ, ਇਹ ਖੁਦ ਵੋਟਾਂ ਬਣਾ ਬਣਾ ਕੇ ਦਿੰਦੇ ਉਹਨਾਂ ਨੂੰ। ਅਸੀਂ ਕੱਲ੍ਹ ਹੀ ਚੱਲੇ ਸੀ ਇਹਨਾਂ ਦਾ ਇਲਾਕਾ ਖਾਲੀ ਕਰਾਉਣ, ਇਹਨਾਂ ਨੇ ਰੋਕ ਦਿੱਤਾ ਜੀ ਨਹੀਂ, ਐਮਸੀ, ਐਮਐਲਏ ਸਾਰੇ ਸਰਪੰਚਾਂ ਨੂੰ ਨਾਲ ਲੈ ਕੇ ਤੇ ਇਹਨਾਂ ਦੀਆਂ ਵੋਟਾਂ ਰੱਦ ਕਰਾਵਾਂਗੇ। ਮੈਂ ਕਿਹਾ ਇਹ ਤੇ ਬਣਾਉਂਦੇ, ਇਹਨਾਂ ਨੇ ਰੱਦ ਕਿੱਥੋਂ ਕਰਾਉਣੀਆਂ ਨੇ? ਤੇ ਇਹ ਸਖਤੀ ਕਰਕੇ ਸਾਰਿਆਂ ਨੂੰ ਨਾਲ ਹੋ ਕੇ ਤੁਰਨਾ ਪੈਣਾ। ਜਿੱਦਾਂ ਅਸੀਂ ਬਾਈਪਾਸ ਵਿਹਲਾ ਕਰਾਇਆ ਇਹਨਾਂ ਦੇ ਕੋਲੋਂ, ਤੇ ਇਦਾਂ ਹੀ ਸਾਰਾ ਕੁਝ ਵਿਹਲਾ ਕਰਾਉਣਾ ਪੈਣਾ। ਇਹਨਾਂ ਨੇ ਇਦਾਂ ਨਹੀਂ ਜਾਣਾ ਇੱਥੋਂ। ਤੇ ਬਹੁਤ ਮਾੜਾ ਕੰਮ ਹੋਇਆ, ਇਹ ਕਦੇ ਵੀ ਕੋਈ ਭੁੱਲ ਨਹੀਂ ਸਕਦਾ ਜਿੰਨਾ ਜ਼ੁਲਮ ਕੀਤਾ ਇਹਨਾਂ ਨੇ।
ਅ- ਅਗਲੇਰਾ ਕੀ ਤੁਹਾਡਾ ਸਟੈਪ ਹੋਏਗਾ ਹੁਣ ਜਿਹੜਾ ਬੋਡੀ ਲੈ ਗਏ ਜੀ?
ਇਹ ਬੋਡੀ ਦੇ ਪਰਿਵਾਰ ਵਾਲਿਆਂ ਨੇ ਕਿਹਾ ਸੀ ਵੀ ਉਹ ਦੋ ਕੁ ਮਹੀਨੇ ਪਹਿਲਾਂ ਹੀ ਆਏ ਹੁਸ਼ਿਆਰਪੁਰ ਦੇ ਵਿੱਚ, ਉਹ ਕਹਿੰਦੇ ਅਸੀਂ ਆਪਣੇ ਇਹਨਾਂ ਪਿੰਡ ਜਾ ਕੇ ਸੰਸਕਾਰ ਕਰਨਾ ਹੈ ਫਗਵਾੜੇ ਦੇ ਲਾਗੇ ਭਾਣੋ। ਉੱਥੇ ਫਿਰ ਸਾਰਿਆਂ ਦਾ ਜਾਣਾ ਨਾਲ ਸੰਭਵ ਨਹੀਂ ਸੀ, ਪਰ ਇਹ ਸੰਘਰਸ਼ ਜਿਹੜਾ ਵਾ ਆਪਾਂ ਮਿੱਠਾ ਮੱਠਾ ਨਹੀਂ ਪੈਣ ਦੇਣਾ। ਅਸੀਂ ਨਾਲ ਹੀ ਖੜੇ, ਜਿੱਦਾਂ ਜਿੱਦਾਂ ਵੀ ਹੋਏਗਾ ਅਸੀਂ ਨਾਲ ਚੱਲਾਂਗੇ, ਇਹਨਾਂ ਨੂੰ ਇਨਸਾਫ ਦਵਾ ਕੇ ਰਵਾਂਗੇ। ਤੇ ਇਹ ਬੰਦਾ ਪਹਿਲਾਂ ਵੀ ਸੱਤ ਸਾਲ ਅੰਦਰ ਰਹਿ ਕੇ ਆਇਆ ਬਲਾਤਕਾਰ ਦੇ ਕੇਸ ਦੇ ਵਿੱਚ। ਤੇ ਅੱਬਲ ਤੇ ਅਣਖੀ ਸਿੰਘ ਬੜੇ ਬੈਠੇ ਜੇਲ੍ਹਾਂ ਦੇ ਵਿੱਚ, ਇਹਦਾ ਜੇਲ੍ਹ 'ਚ ਹੀ ਸੋਧਾ ਲੱਗ ਜਾਣਾ ਕਿਸੇ ਨਾ ਕਿਸੇ 'ਚ, ਅੰਦਰ ਜਾਣ ਦੀ ਦੇਰ ਆ। ਤੇ ਖਬਰ ਆਈ ਲਓ ਤੁਸੀਂ ਜਿੰਨੇ ਅੰਦਰ ਜ- ਜਾਣ ਤੋਂ ਥੋੜੇ ਚਿਰ ਬਾਅਦ ਹੀ। ਤੇ ਪ੍ਰਭਾਤ ਚੌਂਕ ਜਾ ਰਹੇ ਆ ਸਿੰਘ ਸਾਰੇ ਇਹ ਜਾਮ ਕਰਨ, ਉੱਥੇ ਦੇਖਦੇ ਆ ਕੀ ਫੈ- ਫੈਸਲਾ ਹੁੰਦਾ ਫਿਰ।
ਪਰਿਵਾਰ ਤੋਂ ਉਹ- ਉਹਦੀ ਕਤਲ ਕਰ ਦਿੱਤਾ ਗਿਆ ਤੇ ਅੱਜ ਉਹਦਾ ਬੋਡੀ ਦਾ ਪੋਸਟਮਾਰਟਮ ਸੀਗਾ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਉਸ ਬੰਦੇ ਬਾਰੇ?
ਦੇਖੋ, ਜਿਹੜਾ ਸਾਡੇ ਹੁਸ਼ਿਆਰਪੁਰ ਵਿੱਚ ਦੀ- ਨਿਊ ਦੀਪ ਨਗਰ 'ਚ ਬੱਚੇ ਨੂੰ ਅਗਵਾ ਕਰਕੇ ਕਤਲ ਕੀਤਾ ਗਿਆ ਹੈ, ਅਸੀਂ ਸਾਰੇ ਹੀ ਹੁਸ਼ਿਆਰਪੁਰ ਵਾਸੀ ਉਹਦੀ ਬਹੁਤ ਘੋਰ ਨਿੰਦਾ ਕਰਦੇ ਹਾਂ। ਇਸ ਲਈ ਉਹ ਜਿਹੜਾ ਜਿਸਨੇ ਕਤਲ ਕੀਤਾ, ਇਦਾਂ ਦੀ ਹਰਕਤ ਕੀਤੀ ਹੈ, ਉਹਨੂੰ ਸਖਤ ਤੋਂ ਸਖਤ ਪਹਿਲ ਦੇ ਆਧਾਰ ਤੇ ਕੋਰਟ ਵੱਲੋਂ ਸਜ਼ਾ ਹੋਣੀ ਚਾਹੀਦੀ ਹੈ, ਨਾ ਕਿ ਉਹਦਾ ਕੋਈ ਕੇਸ ਲੰਬਾ ਪਾਉਣਾ ਚਾਹੀਦਾ, ਕਿਉਂਕਿ ਉਹਦੇ ਪੇਰੈਂਟਸ ਨੂੰ ਪਤਾ ਵੀ ਬੱਚਾ ਕਿੱਦਾਂ ਹੋਇਆ, ਕਿੱਦਾਂ ਪਾਲਿਆ ਉਹਨਾਂ ਨੇ। ਇਸ ਕਰਕੇ ਸਾਰੇ ਹੀ ਹੁਸ਼ਿਆਰਪੁਰ ਵਾਸੀਆਂ ਨੂੰ, ਮੈਂ ਤਾਂ ਕਹੂੰਗਾ ਪੂਰੇ ਪੰਜਾਬ ਵਾਸੀਆਂ ਨੂੰ ਇਹਦੀ ਘੋਰ ਨਿੰਦਾ ਕਰਨੀ ਚਾਹੀਦੀ ਹੈ ਤੇ ਸਾਰਿਆਂ ਨੂੰ ਅਪੀਲ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ, ਕੋਰਟਸ ਨੂੰ ਵੀ ਇਹਦੀ ਜਲਦੀ ਤੋਂ ਜਲਦੀ ਹੱਲ ਕਰਵਾ ਕੇ ਉਹਨੂੰ ਜਲਦੀ ਤੋਂ ਜਲਦੀ ਬਹੁਤ ਕੜੀ ਸਜ਼ਾ ਦੇਣੀ ਚਾਹੀਦੀ ਹੈ ਕਿ ਅੱਗੇ ਤੋਂ ਇਦਾਂ ਦਾ ਕੋਈ ਹਰਕਤ ਨਾ ਕੀਤੀ ਜਾਵੇ।
ਵੀ ਇਸ ਦੋਸ਼ੀ ਨੂੰ ਦਸ ਦਿਨ ਦੇ ਵਿੱਚ ਵਿੱਚ ਇਹਦਾ ਜਿਹੜਾ ਕੇਸ ਆ ਫਾਸਟ ਟਰੈਕ ਦੇ ਵਿੱਚ ਲਾਇਆ ਜਾਊਗਾ ਤੇ ਜਲਦ ਤੋਂ ਜਲਦ ਇਹਨੂੰ ਫਾਂਸੀ ਦੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਨਹੀਂ ਹੋਗੀਆਂ। ਸਾਨੂੰ ਸਾਰਿਆਂ ਨੂੰ ਮਿਲ ਕੇ ਜਿੰਨੇ ਵੀ ਕ੍ਰਿਮੀਨਲ ਆ, ਚਾਹੇ ਉਹ ਕਿਸੇ ਵੀ ਜਾਤ ਨਾਲ ਰੱਖਦੇ ਆ, ਉਹਦੇ ਅਗੇਂਸਟ ਖੜੇ ਹੋਣਾ ਪਊਗਾ। ਤੇ ਮੈਂ ਆਪਣੇ ਮਹੱਲੇ ਦੇ ਵਿੱਚ ਜਿੰਨੇ ਵੀ ਦੋ ਨੰਬਰ ਦੇ ਵਿੱਚ ਭਈਏ ਰਹਿ ਰਹੇ ਆ ਜਾਂ ਹੋਰ ਕੋਈ ਵੀ ਕਮਿਊਨਿਟੀ ਰਹਿ ਰਹੀ ਆ, ਅਸੀਂ ਉਹਨਾਂ ਦੇ ਖਿਲਾਫ ਕੱਲ ਤੋਂ ਹੀ ਸ਼ੁਰੂ ਹੋ ਰਹੇ ਆ।
ਤੇ ਆਪਾਂ ਇਹਨੂੰ ਮੁਹਿੰਮ ਨੂੰ ਵੱਧ ਤੋਂ ਵੱਧ ਤੇਜ਼ ਕਰਾਂਗੇ। ਬਾਕੀ ਦੇ ਵਿਚਾਰੇ ਤੁਹਾਨੂੰ ਕਈ ਸਾਹਿਬ ਦੱਸਣ।
ਸਾਰੇ ਸ਼ਹਿਰ 'ਚ ਸ਼ੋਕ ਦੀ ਲਹਿਰ ਆ, ਹਰ ਬੰਦਾ ਦੁਖੀ ਆ, ਭਾਵੇਂ ਉਹ ਇੱਥੇ ਆ ਸਕਿਆ ਭਾਵੇਂ ਨਹੀਂ ਆ ਸਕਿਆ, ਪਰ ਇਸ ਘਟਨਾ ਦੇ ਪ੍ਰਤੀ ਉਹਦੇ ਮਨ 'ਚ ਦੁੱਖ ਵੀ ਆ ਔਰ ਰੋਸ਼ ਵੀ ਆ। ਮੈਂ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਕ੍ਰਿਮੀਨਲ ਨੂੰ ਫੜਿਆ, ਮੌਕੇ ਤੇ ਸਾਥ ਦਿੱਤਾ ਔਰ ਇਹਨਾਂ ਨੇ ਇੱਕ ਹੋਰ ਕ੍ਰਿਮੀਨਲ ਜਿਹੜੇ ਆਇਡੈਂਟੀਫਾਈ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਆ। ਕੱਲ ਅਸੀਂ ਸਰਬ ਪਾਰਟੀਆਂ ਦੇ ਅਸੀਂ ਨੁਮਾਇੰਦਿਆਂ ਨੇ ਕੋਰਟ ਕੰਪਲੈਕਸ ਸਾਢੇ ਗਿਆਰਾਂ ਵਜੇ ਇਕੱਠੇ ਹੋਣਾ। ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦੇਣਾ ਕਿ ਹਫਤੇ ਦਸ ਦਿਨ ਦੇ ਵਿੱਚ ਇਹਦਾ ਚਲਾਨ ਟਾਈਮ ਬਾਉਂਡ ਕਰਾਂਗੇ, ਦਸ ਦਿਨ ਦੇ ਵਿੱਚ ਇਹਦਾ ਚਲਾਨ ਪੇਸ਼ ਕੀਤਾ ਜਾਵੇ ਔਰ ਵਿਦਨ ਮੰਥ ਜਾਂ ਡੇਢ ਮੰਥ ਇਹਦਾ ਫਾਸਟ ਟਰੈਕ ਚ ਲਾ ਕੇ ਇਹਨੂੰ ਫਾਂਸੀ ਦੇ ਮਕਾਮ ਤੱਕ ਪਹੁੰਚਾਇਆ ਜਾਵੇ। ਔਰ ਇੱਕ ਜਿਹੜੀ ਖਾਸ ਅਪੀਲ ਅਸੀਂ ਕਰਨ ਜਾ ਰਹੇ ਹਾਂ, ਜਿੰਨੇ ਵੀ ਹੁਸ਼ਿਆਰਪੁਰ ਵਿੱਚ ਮਾਈਗ੍ਰੇਟ ਹੋ ਕੇ ਆਏ ਬਾਹਰੋਂ ਲੋਕ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਦਸ ਦਿਨ ਦੇ ਵਿੱਚ ਵਿੱਚ ਕਰਾਈ ਜਾਵੇ, ਉਹਨਾਂ ਦਾ ਰਿਕਾਰਡ ਵੈਰੀਫਾਈ ਕਰਾਈ ਜਾਣ, ਜਿਹੜੇ ਕੋਈ ਕ੍ਰਿਮੀਨਲ ਹੈ ਪਿਛਲੇ ਕਰਕੇ ਆਏ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ। ਔਰ ਮਾਲਕ ਮਕਾਨਾਂ ਨੂੰ ਵੀ ਅਸੀਂ ਇਹ ਮੈਮੋਰੰਡਮ 'ਚ ਪ੍ਰਸ਼ਾਸਨ ਨੂੰ ਮੰਗ ਕਰਾਂਗੇ, ਜਿਨ੍ਹਾਂ ਨੇ ਕਿਰਾਏਦਾਰ ਰੱਖੇ ਆ ਉਹਨਾਂ ਆਪਣੇ ਕਿਰਾਏਦਾਰਾਂ ਦਾ ਪੁਲਿਸ ਰਿਕਾਰਡ ਵੈਰੀਫਾਈ ਕਰਾਉਣ, ਪੁਲਿਸ ਦਾ ਮੰਗਾਣ। ਜੇ ਕੋਈ ਕ੍ਰਿਮੀਨਲ ਬੰਦਾ ਹੈ ਜਾਂ ਬਗੈਰ ਵੈਰੀਫਿਕੇਸ਼ਨ ਤੋਂ ਮਾਲਕ ਮਕਾਨ ਵੀ ਕਿਰਾਏ ਤੇ ਦਿੰਦਾ ਤੇ ਪ੍ਰਸ਼ਾਸਨ ਨੂੰ ਮੰਗ ਕਰਾਂਗੇ ਵੀ ਉਹ ਤੇ ਵੀ ਬਣਦੀ ਕਾਰਵਾਈ ਕਰੋ।
ਪ੍ਰਵਾਸੀ ਮਜ਼ਦੂਰਾਂ ਦੀ ਲਗਾਤਾਰ ਜਿਹੜੀ ਆਮਦ ਪੰਜਾਬ ਵਿੱਚ ਵਧ ਰਹੀ, ਉਹਨੂੰ ਕਿਤੇ ਦੇਖਦੇ ਕੋਈ ਆਉਣ ਵਾਲੇ ਟਾਈਮ 'ਚ ਕਹਿ ਰਹੇ ਕਿ ਪ੍ਰਵਾਸੀਆਂ ਦਾ ਹੀ ਰਾਜ ਹੋਏਗਾ ਪੰਜਾਬ 'ਚ?
ਦੇਖੋ, ਗੱਲ ਪ੍ਰਵਾਸੀ ਪੰਜਾਬ, ਬਿਹਾਰ, ਯੂਪੀ ਦੀ ਨਹੀਂ, ਕਿਸੇ ਸਟੇਟ ਦੀ ਨਹੀਂ। ਜੇ ਕੋਈ ਮਿਹਨਤ, ਗੱਲ ਤਾਂ ਇਹ ਆ ਵੀ ਰਿਕਾਰਡ ਵੈਰੀਫਾਈ ਹੋ ਜੇ, ਉਹਦਾ ਪਿਛਲਾ ਰਿਕਾਰਡ, ਚਰਿੱਤਰ ਉਹਦਾ ਸਾਫ਼ ਸੁਥਰਾ ਆ, ਜਿੱਥੋਂ ਆਇਆ ਮਿਹਨਤ ਮਜ਼ਦੂਰੀ ਕਰਦਾ ਆਇਆ ਔਰ ਇੱਥੇ ਆ ਕੇ ਉਹ ਮਿਹਨਤ ਮਜ਼ਦੂਰੀ ਕਰਨਾ ਚਾਹੁੰਦਾ, ਇੱਥੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਜਿਹੜੇ ਉਧਰੋਂ ਕ੍ਰਾਈਮ ਕਰਕੇ ਆਂਦੇ ਆ, ਇੱਥੇ ਆ ਕੇ ਆਪਣਾ ਜਗ੍ਹਾ ਬਣਾਉਂਦੇ ਆ ਔਰ ਇੱਥੇ ਕ੍ਰਾਈਮ ਨੂੰ ਵਾਧਾ ਦਿੰਦੇ, ਆਲੇ ਦੁਆਲੇ ਹੋਰ ਬੰਦਿਆਂ ਨੂੰ ਨਾਲ ਲਗਾਉਂਦੇ, ਉਹਨਾਂ ਦੇ ਖਿਲਾਫ ਸਾਡੀ ਇਹ ਮੁਹਿੰਮ ਆ ਕਿ ਇਦਾਂ ਦੇ ਬੰਦੇ ਅਸੀਂ ਪੰਜਾਬ 'ਚ ਨਹੀਂ ਰਹਿਣ ਦੇਣੇ।